میں ہندوستان دی سرکار دے کو گل سامنے رکھنا چاہنا کہ انیس سو سنتالی تو لے کے ہوں تک پانی دیش کی آزادی بعد پھر پین دی جنگ ہوئے بار چلو چائنا بارڈر سے ہوئی پہن دی جنگ یا کتر دی جنگ یا کارگل دی لڑائی جی ہے ہمیشہ ہی بارڈر دے جنے سنبے انہوں نے ایک بڑی ਕੀਮਤ ਦਾ ਨਾ ਕਰੇ ਅੱਜ ਬਹੁਤ ਸਾਰੀ ਹੋਰ politcal ਜਮਾਤਾਂ ਨੇ ਵੀ ਸਪੈਸ਼ਲ ਪੰਜਾਬ ਆਸੇ ਅਸੀਂ ਇੱਕ ਇਕਨੋਮਿਕ ਪੈਕੇਜ ਦੀ ਉਹਨਾਂ ਨੇ ਵੀ ਗੱਲ ਕੀਤੀ ਹੈ ਤੇ ਮੈਂ ਵੀ ਉਹ ਗੱਲ ਰੱਖਣਾ ਚਾਹੁੰਦਾ ਬਾਕੀ politcal ਜਮਾਤਾਂ ਵੱਲੋਂ ਤੇ ਨਹੀਂ ਇੱਕ ਮੰਗ ਕੀਤੀ ਗਈ ਸੈਂਟਰ ਦੀ ਸਰਕਾਰ ਕੋਲ ਕਿ politcal ਸਾਨੂੰ ਇੱਕ ਇਕਨੋਮਿਕ ਪੈਕੇਜ ਦੇਣਾ ਚਾਹੀਦਾ ਮੈਂ ਸਪੈਸੀਫਿਕ ਗੱਲ ਇਹਦੇ ਰੱਖਣਾ ਚਾਹਣਾ ਕਿ ਜਿਸ ਤਰ੍ਹਾਂ ਬਾਜਪਾ ਦੀ ਜਦੋਂ ਸਰਕਾਰ ਸੀ ਬਾਜਪਾਈ ਸਾਹਿਬ ਜਦੋਂ ਪ੍ਰਧਾਨ ਮੰਤਰੀ ਸਨ ਪੰਜਾਬ ਦੀ ਰਿਪਰੈਜੈਂਟੇਸ਼ਨ ਉਹਦੋਂ ਦਾ ਸੁਖਬੀਰ ਸਿੰਘ ਬਾਦਲ ਕਰਦੇ ਸੀ ਐਜ਼ ਅ Minister of State for Industry ਉਸ ਟਾਈਮ ਬਾਜਪਾਈ ਸਾਹਿਬ ਨੇ ਸਾਰੀ ਹਿੱਲੀ ਸਟੇਟ ਜਿੰਨੀ ਪਹਾੜੀ ਸੂਬੇ ਨੇ ਸਾਡੇ ਗੁਆਰਨ ਦੇ ਵਿੱਚ ਸਾਰੋਂ ਪਹਿਲੇ ਜਦੋਂ ਕੁਸ਼ਚੀ ਪਈ ਤਾਂ ਨਾਲ ਹਮ ਅਚਲ ਰਹਿ ਗਏ ਇਹ ਉੱਤਰਾਖੰਡ ਆਜੰਤ ਤੇ ਉਸ ਤੋਂ ਬਾਅਦ ਜਿਹੜੀਆਂ ਹਿੱਲੀ ਸਟੇਟਸ ਨੇ ਨਾਰਥ-ਈਸਟਰਨ ਸਟੇਟਸ ਉਹਨਾਂ ਨੂੰ ਇੱਕ ਸਪੈਸ਼ਲ ਇਕਨੋਮਿਕ ਪੈਕੇਜ ਦਿੱਤਾ ਸੀ ਜਿਹਦੇ ਵਿੱਚ ਵੱਡੇ ਪੱਧਰ 'ਤੇ ਟੈਕਸ ਦੇ ਰਿਵੈਟ ਐਸ ਉਹ ਤਕਰੀਬਨ 10 ਸਾਲ ਚੱਲਿਆ ਸੀ ਜਿਸ ਦੇ ਨਾਲ ਸਾਡੇ ਗੁਆਰਨ ਜੀ ਮੈਂ ਤੁਹਾਨੂੰ ਦੱਸਣਾ ਚਾਹਾਂ ਕਿ ਜਿਨ੍ਹਾਂ ਲੁਧਿਆਣਾ ਜ਼ਿਲ੍ਹਾ ਹੈ ਸਾਡੇ ਮਾਲਵੇ ਦੀ ਇੰਡਸਟਰੀ ਲੁਧਿਆਣੇ ਦੀ ਰੋਪੜ ਦੀ ਚੰਡੀਗੜ੍ਹ ਕੋਲ ਦੀ ਜਿਨ੍ਹਾਂ ਨੇ ਇਹਦਾ ਐਡਵਾਂਟੇਜ ਲੈਣਾ ਸੀ ਸਪੈਸ਼ਲੀ ਫਾਰਮਾਸੂਟিক্যাল ਇੰਡਸਟਰੀ ਇਹ ਸਾਰੀਆਂ ਬੱਧੀ ਚੱਲੀ ਆ ਕਿ ਜਿਹੜੇ ਅਮਰitsar ਜਲੰਧਰ ਹੁਸ਼ਿਆਰਪੁਰ ਜ਼ਿਲ੍ਹੇਆਂ ਦੇ ਸੀ ਇਹਨਾਂ ਨੇ ਕਿਸੇ ਨੇ ਹੁਣੇ ਇੰਡਸਟਰੀ ਲਗਾਈ ਕਿਸੇ ਨੇ ਜਬਤਾਦ ਗਾੜੀ ਤੇ ਕੁਝ ਮੁੰਡਾਸਪੁਰ ਵਾਲਿਆਂ ਨੇ ਕਟੂਏ ਜਗੋਂ ਕਸ਼ਮੀਰ ਇੰਡਸਟਰੀ ਆਪਣੀ ਤੋ ਸਾਨੂੰ ਹਰ ਜਗ ਦੇ ਵਿੱਚ ਜਿੱਥੇ ਬਹੁਤ ਭਾਰੀ ਜਾਨਾਂ ਦਾ ਨੁਕਸਾਨ, ਮਾਲ ਦਾ ਨੁਕਸਾਨ ਹੁੰਦਾ ਹੈ ਉੱਥੇ ਇਕਨੋਮਿਕ ਨੁਕਸਾਨ ਵੀ ਸਾਡਾ ਬੜਾ ਹੋਣਾ। ਸਾਡੀ ਨਵੀਂ ਇੰਡਸਟਰੀ ਤੇ ਕੀ ਆਣੀ ਸੀ ਐਗਜ਼ਿਸਟਿੰਗ ਇੰਡਸਟਰੀ ਵੀ ਜਿਹੜੀ ਇੱਥੋਂ ਦੀ ਸੀ। ਉਹਨਾਂ ਨੂੰ ਜਦੋਂ ਇੱਥੇ ਇਕਨੋਮਿਕ ਪੈਕੇਜ ਮਿਲਿਆ ਉਹਨਾਂ ਨੂੰ ਬੈਨੀਫਿਟ ਮਿਲਿਆ ਤੇ ਉਹ ਇੱਥੋਂ ਮੂਵ ਕੀਤੇ। ਹਿਮਾਚਲ ਕੱਲੇ 'ਚ ਤਕਰੀਬਨ ਉਹਨਾਂ ਦਸਾ ਸਾਲਾਂ 'ਚ 13000 ਕਰੋੜ ਰੁਪਏ ਦੀ ਇੰਡਸਟਰੀ ਅੱਜ ਅਸੀਂ ਇਥੋਂ ਡਿਮਾਂਡ ਕਰਾਂਗੇ ਪ੍ਰੀਮਿੰਸਟਰ ਆਫ ਇੰਡੀਆ ਕੋਲੋਂ ਯੂਨੀਅਨ ਸਰਕਾਰ ਕੋਲੋਂ ਪੰਜਾਬ ਦਾ ਫੇਰ ਤੁਸੀਂ ਵੇਖਿਆ ਕਿੰਨਾ ਨੁਕਸਾਨ ਹੋਇਆ ਅਨਕਾਊਂਟਡ ਨੁਕਸਾਨ ਬਹੁਤ ਭਾਰੀ ਹੈ ਅਜੇ ਪ੍ਰਮਾਤਮਾ ਨੇ ਮਿਹਰ ਕੀਤੀ ਜਾਨੀ ਨੁਕਸਾਨ ਤੋਂ ਬਹੁਤ ਹੱਦ ਤੱਕ ਅਸੀਂ ਬਚਾਏ ਐਕਸੈਪਟ ਫੋਰ ਵਨ ਇੱਕ ਡਰੋਨ ਅਟੈਕ ਦੇ ਵਿੱਚ ਇੱਕ ਪੰਜਾਬੀ ਸਾਡੀ ਔਰਤ ਪਹਿਨ ਚਲੀ ਹੈ ਉਹਦੀ ਫਿਰੋਜ਼ਪੁਰ ਦੇ ਵਿੱਚ ਕਾਲੀ ਪਤਾ ਲੱਗਿਆ ਇੱਕ ਅਨਪੋਰਚੁਨੇਟਡ ਕੈਜੁਐਲਟੀ ਹੋਈ ਹੈ ਇਕਨੋਮਿਕ ਐਜੂਐਲਟੀਜ਼ ਬਹੁਤ ਹੋਈਆਂ ਨੇ ਲਗਾਤਾਰ ਸਾਡੀ ਬਾਰਡਰ ਦੇ ਵਿੱਚ ਸਾਰ ਨੂੰ ਸਾਡੇ ਇੰਪੋਰਟੈਂਟ ਪੋਲੀ ਸ਼ਹਿਰੀ ਸ਼੍ਰੀ ਅਪਰਸਰ ਸਾਹਿਬ ਸਾਰੀ ਉਤੋਂ ਦੀ ਇੰਡਸਟਰੀ ਬੰਦ ਸਾਰੇ ਉਤੋਂ ਦੇ ਕਿਉਂਕਿ ਤੁਹਾਨੂੰ ਪਤਾ ਹੈ ਹੈ ਟੂਰਿਜ਼ਮ ਤੇ ਚੱਲਣ ਵਾਲਾ ਹੈ ਤਕਰੀਬਨ 500 4 ਲੱਖ ਯਾਤਰੀ ਰੋਜ਼ ਜਾਂਦੇ ਨੇ ਦਸ਼ਨਾਬਾਸ ਤੇ ਉਹ ਵੀ ਬੰਦ ਰਿਹਾ ਹੈ ਸਾਡੀ ਇੰਡਸਟਰੀ ਭਾਵੇਂ ਜਲੰਧਰ ਦੀ ਹੋਵੇ ਲੁਧਿਆਣਾ ਦੀ ਹੋਵੇ ਭਾਵੇਂ ਬਠਿੰਡੇ ਦੀ ਹੋਵੇ ਭਾਵੇਂ ਪਟਿਆਲਾ ਦੀ ਸਾਰੀ ਇੰਡਸਟਰੀ ਨੇ ਵੀ ਸਫਲ ਕੀਤਾ ਸੋ ਅਸੀਂ ਅੱਜ ਸਪੈਸ਼ਲ ਇਥੇ ਉਹਨਾਂ ਕੋ ਮੰਗ ਕਰਨੇ ਆ ਕਿ ਜਿਹੜੇ ਬਾਰਡਰ ਦੇ ਛੇ ਜਿਹੜੇ ਜਿਹੜਾ ਪਠਾਨਕੋਟ ਤੋਂ ਸ਼ੁਰੂ ਹੋ ਕੇ ਗੁਰਦਾਸਪੁਰ ਕਪੂਰਸਰ ਤਰਨਤਾਰ ਫਾਜ਼ਿਲਕਾ ਤੇ ਫਿਰੋਜ਼ਪੁਰ ਇਹਨਾਂ ਨੂੰ ਉਹੀ ਹਿੱਲੀ ਸਟੇਟਸ ਦਾ ਦੇਣਾ ਟੈਕਸ ਵਾਲੇ ਤੇ ਸਾਡੀ ਮੰਗ ਹੈ ਕਦੇ ਸੁੱਚੇ ਸੂਬੇ ਨੂੰ ਨਹੀਂ ਦੇ ਸਕੋ ਪਹਿਲੀ ਤਾਂ ਮੰਗ ਹੋਈ ਸੀ ਕਿ ਸੁੱਚੇ ਸੂਬੇ ਨੂੰ ਦੇ ਸਕੋ ਪੰਜਾਬ ਬਹੁਤ ਦੇਰ ਤੋਂ ਤੁਹਾਨੂੰ ਪਤਾ ਹੈ ਬਹੁਤ ਜ਼ਿਆਦਾ ਪਛੜ ਰਿਹਾ ਹੈ ਜੇ ਇਹ ਨੂੰ ਪੈਰਾਸਰ ਖੜਿਆ ਕਰਨਾ ਤੇ ਇਮਾਨਦਾਰੀ ਨਾਲ ਨੈਸ਼ਨਲ ਸਰਕਾਰੇ ਦੀ ਮਦਦ ਕਰਨਾ ਚਾਹੁੰਦੀ ਤੇ ਸਾਰੇ ਸੂਬੇ ਨੂੰ ਹੀ ਇਹ ਜਿਹੜੀ ਟੈਕਸ ਹੌਲਡੇ ਹੈ ਜਿਸ ਦਾ ਬਾਕੀ ਇਲੀਸਟੇਸ਼ਨ ਨੂੰ ਦਿੱਤੀ ਸੀ ਉਹ ਦਿੱਤੀ ਜਾਏ ਜਾਂ ਬਾਈਚਾਸ ਦੇ ਵਿੱਚ ਇਹਨਾਂ ਨੂੰ ਕੋਈ ਪ੍ਰੋਬਲਮ ਹੈ ਇਹ ਚਾਰ ਬਾਰਡਰ ਦੇ ਜ਼ਿਲ੍ਹਿਆਂ ਦੇ ਇਹ ਜਿਹੜੀ ਬੈਨੀਫਿਟ ਹੈ ਨੇ ਇਮੀਡੀਏਟਲੀ ਦੇਨੇ ਚਾਹੀਦੇ ਨੇ ਇਹਦੇ ਨਾਲ ਨਾਲ ਵਿੱਚ ਉਹਨਾਂ ਨੇ ਆਪਣੇ ਏਰੀਆ 'ਚ ਵੀ ਗਿਆ ਚੰਦ ਦਿਨ ਪਹਿਲੇ ਚਾਰ ਡਰੋਨਸ ਦਾ ਅਟੈਕ ਮੇਰੇ ਆਪਣੇ ਖਾਦੀਆ ਅਸੈਂਬਲੀ ਹਲਕੇ ਦੇ ਫੀਲਡ ਦੇ ਪਿੰਡਾਂ 'ਚ ਸਿਸ਼ਰਾ ਪਿੰਡ ਸੀ ਕਿ ਰਾਜੂਪੁਰ ਹੈ ਇੱਕ ਨਾਲ ਹੀ ਪਣੀ ਪੀਏ ਖਾਂ ਉਹ ਚਾਰ ਉਥੇ ਡਰੋਨਸ ਦੇ ਜਿਹੜੇ ਉਹਨਾਂ ਜ਼ਗਰੀਆ ਨੇ ਪ੍ਰਮਾਤਮਾ ਨੇ ਮਿਹਰ ਕੀਤੀ ਹੈ ਕਿ ਪਿੰਡਾਂ ਉੱਤੇ ਨਹੀਂ ਗਰੀਆਂ ਉ ਗਲੀਆਂ ਤੇ ਪੈਰੀਆਂ ਦੇ ਵਿੱਚ ਹੀ ਨੇ ਬਟ ਉਹਦੇ ਨਾਲ ਨੁਕਸਾਨ ਪਾਇਆ ਉਹ ਸਾਡੀ ਇਹ ਮੰਗ ਹੈ ਕਿ ਸਾਰੀ ਬਾਰਡਰ ਦੀ ਜਿਹੜੀ ਵੈਲਟ ਹੈ ਜੇ ਵਿੱਚ ਵਿਸ਼ੇਸ਼ ਤੌਰ ਜਿਹੜੀ ਕੰਡੇ ਦੀ ਤਾਰ ਕੋ ਰਹਿਣ ਵਾਲੇ ਲੋਕ ਨੇ ਉਹਨਾਂ ਦਾ ਬਹੁਤ ਵੱਡਾ ਨੁਕਸਾਨ ਨਾਰਮਲ ਰਹਿਣਾਂ ਦਾ ਵਿੱਚ ਵੀ ਉੱਥੇ ਕੋਈ ਬੱਚਿਆਂ ਕੋਲ ਕੋ ਰੋਜ਼ਗਾਰ ਦਾ ਸਾਧਨ 1962 ਦੀ ਜਦੋਂ ਜੰਗ ਹੋਈ ਸੀ ਚੀਨ ਦੇ ਨਾਲ ਉਸ ਤੋਂ ਬਾਅਦ ਗਵਰਨਮੈਂਟ ਆਫ ਇੰਡੀਆ ਦੇ ਵਿੱਚ ਇੱਕ ਸਪੈਸ਼ਲ ਬਾਰਡਰ ਏਰੀਆਜ਼ ਦੇ ਲੋਕਾਂ ਨੂੰ ਇੰਡਾਇਰੈਕਟ ਨੌਕਰੀ ਦੇਣ ਵਾਸਤੇ ਤੇ ਇੰਟਰਨੈਸ਼ਨਲ ਐਸਕੋਨਲ ਜਿਹੜੀ ਸਮਗਲਿੰਗ ਹੁੰਦੀ ਹੈ ਤੇ ਜਿਹੜੀ ਸਾਡੇ ਲੋਕ ਕਈ ਵਾਰ ਦੂਸਰੇ ਦੇਸ਼ਾਂ ਬਾਸੇ ਕੇ ਇਹਨਾਂ ਨੂੰ ਪੈਸੇ ਦੇ ਕੇ ਕੰਮ ਕਰਨੇ ਸ਼ੁਰੂ ਕਰ ਦਿੰਦੇ ਨੇ ਉਸ ਗੱਲ ਨੂੰ ਰੋਕਣ ਵਾਸਤੇ ਇਸ ਏਰੀਏ ਦੀ ਤਰੱਕੀ ਵਾਸਤੇ ਇੱਕ ਸਕੀਮ ਭੜੀ ਸੀ ਜਿਹਨੂੰ ਵਿਲੇਜ ডিফেন্স ਫੋਰਸ ਕਿਹਾ ਜਾਂਦਾ ਬੀਡੀਐਫ ਹੋ ਕੇ ਕਿਹਾ ਜਾਂਦਾ ਅਸੀਂ ਮੰਗ ਕਰਾਂਗੇ ਇੱਕ ਵਾਰ ਡੇਰ ਕੰਡੇ ਦੀ ਸਾਰ ਤੋਂ 5 ਕਿਲੋਮੀਟਰ ਦੇ ਵਿੱਚ ਜਿੰਨਾ ਏਰੀਆ ਪੰਜਾਬ ਦਾ ਤਕਰੀਬਨ 1950 ਪਿੰਡ ਕੋਈ 1950 ਪਿੰਡ ਲੈਂਦਾ ਜਿੰਨ ਉਹਦੇ ਵਿੱਚ ਅਸੀਂ ਇਹ ਸਾਡੀ ਮੰਗ ਹੈ ਕਿ 18 ਸਾਲ ਤੋਂ 35 ਸਾਲ ਦੀ ਏਜ ਦਾ ਨੌਜਵਾਨ ਜਿੰਨੇ ਵੀ ਲੜਕੇ ਹੈ ਨੇ ਜਿਹੜੇ ਫਿਜ਼ੀਕਲੀ ਫਿੱਟ ਨੇ ਉਹਨਾਂ ਦੇ ਉਹਨਾਂ ਦੇ ਮੈਡੀਕਲ ਤੋਂ ਬਾਅਦ ਉਹਨਾਂ ਬੱਚਿਆਂ ਨੂੰ ਮੌਕਾ ਦਿੱਤਾ ਜਾਏ ਗਵਰਨਮੈਂਟ ਆਫ ਇੰਡੀਆ ਆਨਰੇਰੀਅਮ ਦੇ ਉਹਦਾ ਮਤਲਬ ਹੈ ਕਿ ਤਕਰੀਬਨ ਮਹੀਨੇ ਦੇ ਵਿੱਚ ਜੇ 10000 ਰੁਪਿਆ ਵੀ ਦੇ ਤੇ ਅਸੀਂ 35 ਤੋਂ 40000 ਆਪਣੇ ਨੌਜਵਾਨ ਬੱਚਿਆਂ ਨੂੰ ਰੋਜ਼ਗਾਰ ਦਾ ਸਾਧਨ ਦੇ ਸਕਦੇ ਹਾਂ ਬੋਰਡ ਉਹਦਾ ਸਿਸਟਮ ਇਹ ਹੁੰਦਾ ਕਿ ਬਾਰਡਰ ਸਕਿਉਰਿਟੀ ਪੋਸ ਜਿਹੜੀ ਉੱਥੇ ਬਾਰਡਰ ਤੇ ਬੈਠੀ ਹੈ ਉਹਨਾਂ ਦੀਆਂ ਟੀਮ ਸੀ ਉਹਨਾਂ ਦੇ ਅਫਸਰ ਹੀ ਕੇਬਲ ਬਾਰਡਰ ਦੇ ਨੌਜਵਾਨਾਂ ਨੂੰ ਜਿੱਥੇ ਅਸੀਂ ਉਹਨਾਂ ਨੂੰ ਆਮ ਕਰਦੇ ਹਾਂ ਟ੍ਰੇਨ ਕਰਦੇ ਹਾਂ ਉਹਨਾਂ ਕੋਲ ਫਿਰ ਅਸੀਂ ਕੰਮ ਵੀ ਲੈ ਸਕਦੇ ਹਾਂ ਇੱਕ ਤੇ तकरीबन 35 ਤੋਂ 40 ਹਜ਼ਾਰ ਨੌਜਵਾਨਾਂ ਨੂੰ ਬਾਰਡਰ ਦੇ ਪਿੰਡਾਂ ਵਿੱਚ ਗਰੀਬ ਪਿੰਡ ਨੇ ਛੋਟੇ ਪਿੰਡ ਨੇ ਆਬਾਦੀ ਬੜੀ ਥੋੜੀ ਹੈ ਉਥੋਂ ਜੇ ਪੈਂਦੀ 40 40 ਨੌਜਵਾਨਾਂ ਨੂੰ ਨੌਕਰੀ ਦਿੱਤੀ ਜਾਏਗੀ ਤੇ ਜਿਹੜੇ ਉਥੋਂ ਦੇ ਬਾਰਡਰ ਦੇ ਪਿੰਡਾਂ ਦੇ ਸਕੂਲ ਹੈ ਨੇ ਜਾਂ ਉਥੋਂ ਦੀ ਹੈਲਥ ਸਰਵਿਸਿਜ਼ ਨੇ ਜਾਂ ਐਨੀਵਲਸ ਵੈਂਡਰੀ ਦੇ ਉਥੇ ਛੋਟੇ ਛੋਟੇ ਹਸਪੀਟਲ ਨੇ ਉਹਨਾਂ ਦੀ ਦੇਖ ਰਿਖਵੀਂ ਇਹ ਨੌਜਵਾਨ ਕਰ ਸਕਦੇ ਨੰਬਰ 2 ਪੰਜਾਬ ਪੁਲਿਸ ਦੀ ਕੋਲ ਦੇ ਵਿੱਚ ਤਕਰੀਬਨ ਕੋਈ ਸਵਾ ਲੱਖ ਜਾਂ ਡੇਢ ਲੱਖ ਤੋਂ ਵੱਧ ਪ੍ਰਾਣੀਆਂ ਆਬਸਲੀਟ ਜਿਹੜੀਆਂ 3.3 ਦੀਆਂ ਬੰਦੂਕਾਂ ਨੇ ਜਿਹੜੀ ਅਸੀਂ ਹੁਣ ਇਸ ਟਾਈਮ ਇਸਤੇਮਾਲ ਲਈ ਕਰਦੇ ਉਹ ਪੰਜਾਬ ਦੀ ਆਲਬਰੀ ਦੇ ਵਿੱਚ ਜਾਂ ਕੋਤਾ ਵਿੱਚ ਪਈ ਹੈ ਅਸੀਂ ਉਹ 35 40000 ਜਦੋਂ ਟ੍ਰੇਨ ਨੌਜਵਾਨ ਹੋ ਜਾਣ ਬੀਐਸਐਫ ਟ੍ਰੇਨ ਕਰ ਲੇ ਤੇ ਉਹਨਾਂ ਨੂੰ 8-10 ਘੰਟੇ ਉਹਨਾਂ ਪਿੰਡਾਂ 'ਚ ਕੰਮ ਵੀ ਲੈ ਸਕਦੇ ਅਸੀਂ ਉਹਨਾਂ ਨੂੰ ਬਕਾਇਦਾ ਤੌਰ ਆਪਣੇ ਬਾਰਡਰ ਤੋਂ ਕੰਡੇ ਵਾਲੀ ਤਾਰ ਤੋਂ 5 ਕਿਲੋਮੀਟਰ ਸੱਕਦੇ ਪਿੰਡਾਂ 'ਚ ਅਸੀਂ ਉਹਨਾਂ ਨੂੰ ਬਕਾਇਦਾ ਤੌਰ 35 40 40 ਲੋਕਾਂ ਨੂੰ ਪਿੰਡੇ ਦੇ ਵਿੱਚ ਵੈਪਨ ਵੀ ਦੇ ਸਕਦੇ ਆ ਤੇ ਸੈਕੰਡ ਲਾਈਨ ਉਪਰ ਡਿਫੈਂਸ ਵੀ ਬਣਾ ਸਕਦੇ ਜਦੋਂ ਬੱਚਿਆਂ ਨੂੰ ਨੌਕਰੀ ਮਿਲੇਗੀ ਔਰ ਇੰਟਰਨੈਸ਼ਨਲ ਤੁਹਾਡੇ ਵੱਲੋਂ ਆਪਣੀਆਂ ਸਟੇਟ ਦੀਆਂ ਜਿੰਸਕੀਆਂ ਵੱਲੋਂ ਕੰਮ ਵੀ ਕਰਕੇ ਇੰਟੈਲੀਜੈਂਸ ਵੀ ਦੇਣਗੇ ਕੋਈ ਇੰਟਰਨੈਸ਼ਨਲ ਬਾਰਡਰ ਤੋਂ ਸਮਗਲਿੰਗ ਹੁੰਦੀ ਉਹ ਉਹਦੇ ਦੀ ਰੋਕਣ ਦੇ ਵਿੱਚ ਮਦਦ ਕਰਕੇ ਸੋ ਸੈਕੰਡ ਡਿਮਾਂਡ ਸਾਡੀ ਜਿਹੜੀ ਹੈ ਕਿ ਇੱਥੇ ਪੰਜਾਬ ਨੂੰ ਇੱਕ ਸਪੈਸ਼ਲ ਪੈਕੇਜ ਦਿੱਤਾ ਜਾਵੇ ਤੇ ਬਾਰਡਰ ਏਰੀਆ ਜਿਹੜੇ ਇਹਨਾਂ ਨੂੰ ਸਪੈਸ਼ਲੀ ਕੋਈ ਨਾ ਕੋਈ ਦੇਣਾ ਚਾਹੀਦਾ ਜਿਹਦੇ ਨਾਲ ਸਾਡਾ ਏਰੀਆ ਤੱਕ ਹੀ ਕਰੇ ਇਹਦੇ ਨਾਲ ਹੀ ਅਸੀਂ ਆਪਣੇ ਵੱਲੋਂ ਵੈਲਕਮ ਕਰਦੇ ਆ ਜਿਹੜਾ ਸੀਸਪਾਇਰ ਹੋਇਆ ਸਾਰੇ ਦੇਸ਼ ਦੇ ਵਿੱਚ ਕੋਈ ਵੀ ਡਿਵੈਲਪਿੰਗ ਮੂਲਕ ਜਿਹੜਾ ਹੋ ਰਿਹਾ ਚਾਹੁੰਦਾ ਕਿ ਜਾਂਦੇ ਲੱਗੇ ਜਿੱਦਾਂ ਦਾ ਹਮੇਸ਼ਾ ਨਿਸ਼ਾਨ ਪਾਰੀ ਨੁਕਸਾਨ ਹੁੰਦਾ ਅਸੀਂ ਦੇ ਬਾਰਡਰ ਤੇ ਲੋਕ ਅਸੀਂ ਇਸ ਨੂੰ ਚੱਲ ਚੁੱਕੇ ਹਾਂ ਪਰ ਸਾਨੂੰ ਇਸ ਗੱਲ ਦੀ ਜ਼ਰੂਰ ਦੇਸ਼ ਵਾਸੀਆਂ ਨੂੰ ਤਕਲੀਫ ਹੋਈ ਏ ਕਿ ਜਿਹੜਾ ਸੀਸਕੁਆਇਰ ਸੀ ਉਹ ਗਵਰਨਮੈਂਟ ਆਫ ਇੰਡੀਆ ਨੂੰ ਆਪ ਡਿਕਲੇਅਰ ਕਰਨਾ ਚਾਹੀਦਾ ਸੀ ਕਿਹੜਾ ਰਾਸ਼ਟਰਪਤੀ ਬੇਰਕਰ ਨੇ ਡਿਕਲੇਅਰ ਕੀਤਾ ਹੈ ਕਿਉਂਕਿ ਟਵਿੱਟਰ ਹੈਂਡਲ ਤੋਂ ਪਤਾ ਲੱਗਾ ਉਸ ਚੀਜ਼ 'ਚਲੇ ਜ਼ਰੂਰ ਸਾਨੂੰ ਸਾਰਿਆਂ ਨੂੰ ਇਸ ਗੱਲ ਦੀ ਤਕਲੀਫ ਪਹਾਈ ਹੈ ਤੀਸਰੀ ਗੱਲ ਅਸੀਂ ਅਮਰੀਕਨ ਪ੍ਰੈਜ਼ੀਡੈਂਟ ਦੀ ਇਸ ਗੱਲ ਤੇ ਵੀ ਸਾਨੂੰ ਅਪੱਤੀ ਜ਼ਰੂਰ ਹੈ ਕਿ ਉਹਨੇ ਦੋਨੋਂ ਦੇਸ਼ਾਂ ਨੂੰ ਹਿੰਦੁਸਤਾਨ ਨੂੰ ਤੇ ਪਾਕਿਸਤਾਨ ਨੂੰ ਇੱਕ ਹੀ ਜਗ੍ਹਾ ਇਕੁਇਵਲ ਬੀਟ ਇੱਕ ਅਗਰੈਸਿਵ ਦੇਸ਼ ਹੈ ਜਿਨ੍ਹਾਂ ਨੇ ਆਪਣੀ ਨੋਨ ਹੈਜ਼ ਹੈਵ ਯੂ ਦੁਨੀਆ ਦੇ ਵਿੱਚ ਕਿ ਪਾਕਿਸਤਾਨ ਇਸ ਨੋਨ ਟੂ ਬੀ ਅ ਲੋਅ ਕੰਟਰੀ ਤੇ ਇਸਮ ਕੇ ਪੱਕੇ ਪੜਾ ਨਹੀਂ ਉੱਥੇ ਸਾਲਾਂ ਨਾਲ ਵੱਡਾ ਦੁਨੀਆ ਦਾ ਟੈਰਰਿਸਟ ਵੀ ਉਹਨਾਂ ਦੇ ਬਕਾਇਦਾਤਰ ਕੰਟਰੋਲਮੈਂਟ ਦੇ ਨਾਲੋਂ ਹੀ ਇਹ ਬਟਾਬਾਦ ਦੇ ਵਿੱਚੋਂ ਮਿਲਿਆ ਸੀ ਕਿ ਉਸ ਦੇਸ਼ ਨੂੰ ਤੁਸੀਂ ਹਿੰਦੁਸਤਾਨ ਨਾਲ ਕਿਸ ਤਰ੍ਹਾਂ ਕੁਵੇਟ ਕਰ ਸਕੋ ਕਿ ਅਸੀਂ ਕਦੀ ਵੀ ਸਾਡੇ ਦੇਸ਼ ਨੇ ਤਕਰੀਬਨ ਪਿਛਲੇ 50 55 ਸਾਲ ਤੋਂ 60 ਸਾਲ ਤੋਂ ਸਾਡੀ ਜਿਹੜੀ ਇੰਟਰਨੈਸ਼ਨਲ ਡੈਮੋਕ੍ਰੇਸੀ ਸਾਡੀ ਇੰਟਰਨੈਸ਼ਨਲ ਜਿਹੜੀ ਪੋਲਿਸੀ ਰਹੀ ਹੈ ਉਹਦੇ ਮੁਤਾਬਕ ਵੀ ਅਸੀਂ ਕਦੀ ਵੀ ਕਸ਼ਮੀਰ ਨੂੰ ਕਿਸੇ ਤੀਸਰੀ ਫੋਰਸ ਨੂੰ ਇਹ ਨਹੀਂ ਗੱਲ ਕਹੀ ਕਿ ਤੁਸੀਂ ਵਿਚੋਲਿਆ ਬੰਦ ਕਰਦਾ ਅਸੀਂ ਕਦੀ ਨਹੀਂ ਮੰਨਿਆ ਅਸੀਂ ਹਮੇਸ਼ਾ ਮੰਨਿਆ ਕਿ ਜਿਹੜਾ ਪਸ਼ਮੀਰ ਦਾ ਹਿੱਸਾ ਹੈ ਪਾਕਿਸਤਾਨ ਦੇ ਕੋਲੇ ਓਕੂਪਾਈਡ ਹੈ ਤੇ ਹਿੰਦੁਸਤਾਨ ਦਾ ਉਹਦੇ ਤੇ ਹੱਕ ਹੈ ਤੇ ਕਿਸੇ ਦਿਨ ਹਿੰਦੁਸਤਾਨ ਨੂੰ ਉਹ ਵਾਪਸ ਲੈ ਜਿਹੜਾ ਮੈਕਲ ਪ੍ਰੈਜ਼ੀਡੈਂਟ ਨੇ ਇੱਕ ਤਰਫਾ ਆਪਣੇ ਵੱਲੋਂ ਐਲਾਨ ਕੀਤਾ ਹੈ ਕਿ ਉਹਦੇ ਵਿੱਚ ਵੀ ਮੈਂ ਨੈਚਰਲ ਜਿਹੜੀ ਕੋਈ ਲਿਊਟਰਲ ਟੈਰੀ ਉੱਥੇ ਗੱਲ ਕਰਾਂਗਾ ਸਾਨੂੰ ਇਸ ਦਾ ਇਤਰਾਜ਼ ਹੈ ਇਸ ਗੱਲ ਤੇ ਮੈਂ ਵੀ ਗੱਲ ਤੁਹਾਡੇ ਸਾਹਮਣੇ ਲੈ ਕੇ ਆਣਾ ਆਣਾ ਚਾਹਨਾ ਕਿ ਡਾਕਟਰ ਮਨਮੋਹ ਸਿੰਘ ਜੀ ਵੀ ਸਰਕਾਰ ਦੇ ਵਿੱਚ ਉਹਨਾਂ ਨੇ ਇੱਕ ਜਿਹੜੀ ਬੜੀ ਕਾਮਯਾਬੀ ਨਾਲ ਦੀ ਹਾਈਫਨੇਸ਼ਨ ਕੀਤੀ ਸੀ ਪੰਜਾਬ ਇੰਡੀਆ ਦੀ ਤੇ ਪਾਕਿਸਤਾਨ ਦੀ ਉਹ ਸਮ ਹੋ ਇਸ ਤੇ ਅਸੀਂ ਉਹਦੇ ਵਿੱਚ ਲੂਜ਼ ਆਊਟ ਕੀਤਾ ਡਾਕਟਰ ਮਨਮੋਹਨ ਸਿੰਘ ਜੀ ਦਾ ਕਹਿਣਾ ਸੀ ਕਿ ਤੁਸੀਂ ਪਾਕਿਸਤਾਨ ਨੂੰ ਹਿੰਦੁਸਤਾਨ ਦਾ ਇਕੋ ਟੁਕੜਾ ਨਾ ਕਰੋ ਜਦੋਂ ਵੀ ਤੁਸੀਂ ਕੋਈ ਗੱਲ ਕਰਨੀ ਇਕੱਲੀ ਸਾਡੇ ਨਾਲ ਸਿੱਧੇ ਤੌਰ ਤੇ ਕੀਤਾ ਜਾਏ ਉਹਨੂੰ ਸਾਡੇ ਨਾਲ ਕਿਸੇ ਸਾਥ ਦੇ ਨਾਲ ਤਾਲਮੇ ਲੋ ਤਾਂ ਸਾਡੇ ਨਾਲ ਕਿਸੇ ਕਿਸਮ ਦਾ ਹੈ ਨਹੀਂ ਤਾਂ ਇਹਦੇ ਵਿੱਚ ਅਸੀਂ ਆਹੀ ਗੱਲ ਇਹ ਕਹਿਣਾ ਚਾਹੁੰਦੇ ਆ ਕਿ ਇਹ ਸਦੀ ਪਾਰਟੀ ਨੇ ਡਿਮਾਂਡ ਕੀਤੀ ਅਸੀਂ ਵੀ ਇੱਥੇ ਡਿਮਾਂਡ ਰੱਖਦੇ ਆ ਕਿ ਸਪੈਸ਼ਲ ਪਾਰਲੀਮੈਂਟ ਦਾ ਸੈਸ਼ਨ ਬੁਲਾਇਆ ਜਾਵੇ ਉਥੇ ਗਵਰਨਮੈਂਟ ਆਫ ਇੰਡੀਆ ਤੇ ਜਿਹੜਾ ਵਨ ਵੇ ਡੈਕਲਰੇਸ਼ਨ ਅਮਰੀਕਨ ਪ੍ਰੈਜ਼ੀਡੈਂਟ ਵੀ ਹੋਈ ਹੈ ਉਹਦੇ ਉੱਤੇ ਆਪਣੀ ਕਲੀਅਰنس ਸਾਨੂੰ ਦੇਣੀ ਚਾਹੀਦੀ ਹੈ ਸੋ ਇਹ ਪ੍ਰੈਸ ਕਾਨਫਰੰਸ ਬੇਸਿਕਲੀ ਗਵਰਨਮੈਂਟ ਆਫ ਇੰਡੀਆ ਤੋਂ ਅਸੀਂ ਐਕਸਪੈਕਟ ਕਰਦੇ ਆਂ ਪੰਜਾਬ ਹਮੇਸ਼ਾ ਸਾਰਨ ਨੂੰ ਕੀ ਹੋਇਆ ਜਦੋਂ ਵੀ ਦੇਸ਼ੀ ਲੜਾਈ ਆਈਏ ਅਟ ਪੰਜਾਬ ਇਹ ਵੀ ਐਕਸਪੈਕਟ ਕਰਦਾ ਹੈ ਕਿ ਸੈਨਟਰਲ ਸਰਕਾਰ ਸਾਨੂੰ ਕੋਈ ਨਾ ਕੋਈ ਇਕਨੋਮਿਕ ਬੰਧਤ ਦੇ ਐਸੇ ਬਾਰਡਰ ਤੇ ਸਿਲੇ ਨੂੰ ਦੇ ਤੇ ਪੰਜਾਬ ਵਾਸਤੇ ਇਕਨੋਮਿਕ ਜਿਹੜਾ ਇਕ ਪੈਕੇਜ ਹੈ ਸੀ ਡਿਮਾਂਡ ਕਰ ਰਿਹਾ ਸਾਨੂੰ ਦੇ ਨਾਲ ਇਕ ਸਪੈਸ਼ਲ ਪਾਰਲੀਮੈਂਟ ਦਾ ਸੈਸ਼ਨ ਵੀ ਜੇਪੀ ਬੁਲਾਇਆ ਜਾਏ ਇਹ ਇਸ਼ੂਜ਼ ਜਿਹੜੇ ਇਸ਼ੂਜ਼ ਦੇ ਵਿੱਚ ਇਸ ਟਾਈਮ ਸਾਨੂੰ ਆਪਣੀ ਕਲੀਅਰ ਕਟ ਪਾਲਿਸੀ ਜਿਹੜੀ ਹੈ ਉਹਨਾਂ ਉਹਨਾਂ ਬਾਰੇ ਜਾਣਕਾਰੀ ਦੇਣੀ ਚਾਹੀਦੀ ਹੈ ਉਹ ਜੇ ਪਾਰਲੀਮੈਂਟ ਸੈਸ਼ਨ ਆਏ ਤਾਂ ਨਹੀਂ ਇਹ ਸਾਰੀ ਗੱਲ ਸਾਫ ਤੌਰ ਤੇ ਕਲੀਅਰ ਹੋ ਪਾਏਗੀ ਸਪੈਸ਼ਲੀ ਜੋ ਅਮਰੀਕਾ ਦਾ ਰੋਲ ਹੈ ਤੇ ਜਿਸ ਤਰ੍ਹਾਂ ਨੇ ਕਸ਼ਮੀਰ ਦਾ ਜ਼ਿਕਰ ਉਹਨੇ ਕੀਤਾ ਸੋ ਇਹ ਪ੍ਰੈਸ ਕਾਨਫਰੰਸ ਬੇਸਿਕਲੀ ਇਸ ਦਲਵਾਸੀ ਹੈ ਇਸ ਤੋਂ ਇਲਾਵਾ ਵੀ ਕੁਝ ਬੇਰੇ ਸਾਥੀਆਂ ਨੇ ਮੇਰੀ ਇੱਕੋ ਬੇਨਤੀ ਹੈ ਕਿ ਕਹਿੰਦੀ ਕਿ 77 5/10 20 ਤੇ ਵੀ ਜਾਇਆ ਸਾਹਿਬ ਬੇਸ਼ੱਕ ਕੋਈ ਅਧਿਕਾਰਿਕ ਬਿਆਨ ਨਹੀਂ ਆਇਆ ਲੇਕਿਨ ਫਿਰ ਵੀ ਇਹ ਟੱਕਾ ਬਹੁਤ ਜ਼ੋਰਾਂ ਨਾਲ ਦਿੱਤੇ ਹੈ ਜਿਹੜਾ ਉਹਦੇ ਪਰਮਾਨੂ ਜਿਹੜਾ ਸਿਗਰ ਦੇ ਨਾਲ ਕੁਝ ਕੋਈ ਉੱਤੋਂ ਰਿਸਾਬ ਜਾਂ ਕੁਝ ਹੋਇਆ ਜਿਹਦੇ ਕਰਕੇ ਅਮਰੀਕਾ ਨੇ ਇਹ ਇੰਟਰਵਿਊ ਦਿੱਤੀ ਹੈ ਕਿ ਜਿਹੜਾ ਇਹਨੂੰ ਤਾਂ ਕਿ ਰੋਕਿਆ ਜਾਵੇ ਇਸ ਦਾ ਬਹੁਤ ਕਾਪੜਾ ਵੀ ਜਾਨ ਪੰਜਣਾ ਹੋ ਸਕਦਾ। ਦੇਖੋ ਮੇਰੀ ਗੱਲ ਸੁਣੋ ਇਹਦੇ ਬਾਰੇ ਮੈਂ ਆਈ ਐਮ ਨੋਟ ਐਕਸਪਰਟ ਹੇਰੇ ਤੇ ਇੱਕ ਐਸ ਅ ਸਧਾਰਨ ਹਿੰਦੁਸਤਾਨੀ ਇਸ ਗੇਸਟ ਹਿੰਦੁਸਤਾਨੀ ਹੋਂਦੇ ਵਿੱਚ ਮੈਂ ਅਸੀਂ ਨਹੀਂ ਅਸੀਂ ਚਾਹੁੰਦੇ ਆ ਸਾਡਾ ਹਿੰਦੁਸਤਾਨ ਚਾਹੁੰਦਾ ਹੈ ਕਿ ਤੁਸੀਂ ਇਮੀਡੀਏਟ ਭਾਵੇਂ ਸਦੋਂ ਪਾਰਲੀਮੈਂਟ ਦੇ ਵਿੱਚ ਚਰਚਾ ਹੋਏ ਆਪਣੀ ਸਾਰੀ ਗੱਲ ਜਿਹੜੀ ਜਿਹੜੀ ਬਹੁਤ ਸਾਰੀ ਕਨਫਿਊਜ਼ਨ ਸੋਸ਼ਲ ਮੀਡੀਆ ਦੇ ਜ਼ਰੀਏ ਆ ਰਹੀ ਹੈ ਉਸ ਨੂੰ ਦੂਰ ਕੀਤਾ ਜਾਏ ਆਪਣਾ ਪੱਖ ਚੰਗੀ ਤਰ੍ਹਾਂ ਕਲੀਅਰ ਕੀਤਾ ਜਾਏ ਅਸੀਂ ਵੀ ਚਾਹੁੰਦੇ ਆ ਕਿ ਸਾਡਾ ਦੇਸ਼ ਹਮੇਸ਼ਾ ਮਜ਼ਬੂਤ ਹੈ ਹਮੇਸ਼ਾ ਰਹੇਗਾ ਹਮੇਸ਼ਾ ਚੜ੍ਹਦੀ ਕਲਾ 'ਚ ਰਹੇਗਾ ਤੇਜ ਇੱਕ ਰਹੇਗਾ ਜਿਸ ਦਾ ਅੱਗੇ ਅਸੀਂ ਇੱਕ ਤੋ ਇਹ ਕੋਈ ਸਪੈਸੀਫਿਕ ਕਰਕੇ ਮੈਂ ਜੋ ਆਪਰੇ ਦੇ ਸਕਦਾ ਸਪੈਸੀਫਿਕ ਜਵਾਬ ਦੇ ਸਰਕਾਰੀ ਉਤੇ ਦੇ ਸਕਦੀ ਐ ਮੈਂ ਦੇ ਆਪਣੇ ਐਜ਼ ਅ ਸਰਦਾਰਨ ਹਿੰਦੁਸਤਾਨੀ ਆਪਣਾ 2 ਪੁਆਇੰਟ ਰ ਇੱਕ ਪੰਜਾਬੀ ਵੱਲੋਂ 2 ਪੁਆਇੰਟ ਰਕਿਆ ਪੰਜਾਬੀ ਚਾਹੁੰਦੇ ਕਿ ਸੈਂਟਰਲ ਸਰਕਾਰ ਅੱਗੇ ਵਧੇ ਸਾਡੀ ਬਦਲ ਕਰੇ ਸਾਡੀ ਬਾਹ ਫੜੇ ਨੁਕਸਾਨ ਹਮੇਸ਼ਾ ਪੰਜਾਬ ਦਾ ਹੁੰਦਾ ਜਦੋਂ ਵੀ ਕਿਤੇ ਪਾਕਿਸਤਾਨ ਦੇ ਨਾਲ ਕਿਸੇ ਕਿਸਮ ਦਾ ਵੀ ਕੋਈ ਹਲਾਤ ਵਿਗੜਦੇ ਨੇ ਸੋ ਇਹ ਵੇਸੇ ਕੇ ਦਾ ਕਾਰਨ ਜਿਹੜਾ ਸੀ ਅਸੀਂ ਇਕਨੋਮਿਕ ਪੈਕੇਜ ਦੀ ਵੀ ਮੰਗ ਕੀਤੀ ਹੈ ਬਾਰਡਰ ਏਰੀਆਸ ਤੇ ਵੀ ਸਪੈਸਿਫਿਕ ਗੱਲ ਕੀਤੀ ਹੈ ਕੋਈ ਇਸ ਨੂੰ ਨਾਵਾ ਕੁਝਾ ਲੈ ਆਸਾਨ ਹੋਇਆ ਮੋਦੀ ਜੀ ਨੇ ਕਿਹਾ ਹੈਗਾ ਪਾਣੀ ਆਲਾ ਜਿਹੜਾ ਮੁੱਦਾ ਹੈਗਾ ਉਹ ਸਮਝੌਤਾ ਜਿਹੜਾ ਰਾਮ ਹੈਗਾ ਰੱਬੀ ਰਹੇਗਾ ਇਸ ਤੇ ਕੋਈ ਗਲਤੀ ਨਹੀਂ ਹੋएगी ਸਰਕਾਰ ਕੀ ਹੋ ਗਿਆ ਤੇ ਇਹ ਕਹਿੰਦੇ ਆਧੁਨਿਕ ਤਿੰਨ ਕਿਸੇ ਤੇ ਨਹੀਂ ਨਾ ਕੋਈ ਇਹਨਾਂ ਜਿਸ ਪ੍ਰਾਈਮ Minister ਸਾਹਿਬ ਨੇ ਬੋਲ ਬਾਰੇ ਕਹੀ ਹੈ ਉਹ ਐਸ ਟਾਈਮ ਮੈਂ ਤੇ ਜਿਹੜੀ ਆਪਣੀ ਗੱਲ ਰੱਖਣ ਬਾਸਿਆ ਸੋਨੀ ਗੱਲ ਨਹੀਂ ਰੱਖਦਾ ਸੈਕਚੁਅਲ ਹੋਏਗਾ ਸਾਰੀਆਂ ਜੱਗਾਂ ਉੱਥੇ ਬਲੈਰੀ ਹੋ ਜਾਣਗੇ ਗਵਰਨਮੈਂਟ ਆਫ ਇੰਡੀਆ ਹਰ ਹਿੰਦੁਸਤਾਨੀ ਗਵਰਨਮੈਂਟ ਆਫ ਇੰਡੀਆ ਆਂ ਦੀ ਹਿੰਦੁਸਤਾਨ ਚ ਬੈਠਾ ਹੈ ਜਾਂ ਦੁਨੀਆ ਭਰ ਚ ਬੈਠਾ ਜਿੰਨੇ ਵੀ ਹਿੰਦੁਸਤਾਨ ਦੇ ਨਾਲ ਤੁਲਕ ਰੱਖ ਕੇ ਰੋਕਨੇ ਉਹ ਹਮੇਸ਼ਾ ਚਾਹਦੇ ਕਿ ਸਾਡਾ ਦੇਸ਼ ਚੱਪੀ ਚਲਾਏ ਐਂਡ ਖੁਸ਼ੀ ਦੀ ਗੱਲ ਵੱਡੀ ਹੈ ਸਾਰੀ ਪੋਲਿਟਿਕਲ ਜਮਾਤਾਂ ਨੇ ਹੋਲ ਹਾਰਟਿਡਲੀ ਗਵਰਨ ਟੂ ਐਸ ਐਪਰ ਤੇ ਬਸ سپورਟ ਕੋਈ ਕਿੰது ਪ੍ਰੰਤੂ ਨਹੀਂ ਕਰ ਰਿਹਾ ਅਜੇ ਸੀ ਇੱਕੋ ਗੱਲ ਕਰ ਰਿਹਾ ਕਿ ਕਿਰਪਾ ਕਰਕੇ ਸੈਸ਼ਨ ਬੁਲਾਇਆ ਜੇ ਸੈਸ਼ਨ ਤੇ ਮੈਂ ਜਿੰਨੀਆਂ ਗੱਲਾਂ ਨੇ ਉਹ ਬਕਾਇਦਾ ਤੌਰ ਤੇ ਸਪੈਸ਼ਲੀ ਅਮਰੀਕਨ ਪ੍ਰੈਜ਼ੀਡੈਂਟ ਦਾ ਜਿਹੜਾ ਰੋਲ ਐਂਡ ਜਿਹਦੇ ਵਿੱਚ ਉਹਨੇ ਤਸ਼ਹੀਰ ਦਾ ਈਸ਼ੂ ਜਿਹੜਾ ਕਦੀ ਵੀ ਹਿੰਦੁਸਤਾਨ ਨੇ ਨਹੀਂ ਮੰਨਿਆ ਕਿ ਕੋਈ ਤੁਸੀਂ ਪਾਰਟੀ ਆ ਕੇ ਕੋਈ ਨਿਊਟਰਲ ਜਗ੍ਹਾ ਤੇ ਗੱਲ ਕਰੇ ਕਿਉਂ ਕਸ਼ਮੀਰ ਹੈ ਹੀ ਛੱਡ ਤੇ ਦੂਸਰੀ ਗੱਲ ਇਹ ਕਿ ਸੀਸ 5 ਦੇ ਹੋਇਆ ਉਹਦੀਆਂ ਕੀ ਕੀ ਉਹਦੀਆਂ ਕੋ ਔਰ ਕਿਸ ਤਹਿ ਤੋ ਸੀਸਪਰ ਹੋਇਆ ਉਹ ਸਾਰੀ ਗੱਲ ਦੀ ਕਲੈਰਿਟੀ ਸਾਰਾ ਦੇਸ ਕੀਤੇ ਹੈ ਸਾਰੇ ਪੰਜਾਬ ਦੇ ਮੁੱਦੇ ਤੇ ਦੋ ਸਵਾਲ ਆ ਗਏ ਇੱਕ ਹੈ ਆਪਣਾ ਪਾਣੀ ਨਾਲ ਐਕਸਪਰਟ ਦੀ ਖਬਰ ਆਈ ਹੈ ਕਿ ਹਾਈ ਕੋਰਟ ਨੇ ਕਹਿਤਾ ਹੈ ਕਿ ਜਿਹੜਾ ਪਾਣੀ ਬਿਹਾਰ ਨੂੰ ਦੇਣਾ ਹੈ ਜਿਹੜਾ ਉਹ ਮਤਲਬ ਕਿ ਗਲਤ ਹੈ ਲੇਕਿਨ ਪੂਰੇ ਪੰਜਾਬ ਦੀ ਗਵਰਨਰ ਨੇ ਇੰਟਰਪ੍ਰੀਟ ਲੋਕਾਂ ਨੂੰ ਸਹੀ ਸਿਚੁਏਸ਼ਨ ਦੀ ਜਾਣਕਾਰੀ ਦਿੱਤੀ ਇਹ ਕੇਸ ਕੋਲ ਨਹੀਂ ਪਹਿਲਾਂ ਕੀ ਕਿਹਾ ਹਾਈ ਕੋਰਟ ਨੇ ਹਾਈ ਕੋਰਟ ਦਾ ਮਤਲਬ ਹੈ ਇਹ ਕਿ ਸਰ ਹਾਈ ਕੋਰਟ ਨੇ ਪੰਜਾਬ ਤੇ ਪਾਕਿਸਤਾਨ ਫੈਸਲਾ ਲੱਗਾ ਹੈ ਬਾਡੀ ਐਪੀ ਐਗਜੈਕਟਲੀ ਲਾਬੋਰੇਸ਼ਨਲੀ ਆਣੀ ਬਾਕੀ ਹੈ ਮੇਰਾ ਸਵਾਲ ਇਹ ਹੈ ਕਿ ਇਹ ਪਾਣੀ ਵਾਲਾ ਮਸਲਾ ਅਗਰਾਂ ਪੁੱਛਿਆ ਕਿ ਉਹਨਾਂ ਨੂੰ ਪਾਣੀ ਕਿਉਂ ਚਾਹੀਦਾ ਹੈ ਰਾਜਵਾਸ ਪੁੱਛਿਆ ਕਿ ਇਹ ਸਮਾਜ ਰਾਜ ਨੇ ਗੱਲ ਕੀਤੀ ਵੀ ਚਲੋ ਇੱਕ ਇੱਕ ਨਾਲ ਇੱਕ ਦੂਸਰਾ ਇੱਕ ਜਲੰਧਰ ਦੇ ਸੈਂਟਰ ਤੋਂ ਲਾਈਟ ਨੇ یہ اگر جلندر میں لیڈر اپوزیشن آ رہے اپنی بات رکھ رہے ہیں پنجاب کا اپنا جو بات ہے وہ رکھیں گے جب سپیشل سیشن ہوگا پھر میں اپنے ਸੂਬੇ ਦੇ ਅધ્યક્ષੇ ਪਾਰਟੀ ਦੇ ਅધ્યક્ષੇ ਹੋਰ ਆਪਣੇ ਐਮਪੀ ਸੇ ਮਿਲ ਕੇ ਕਰਨਗੇ वहां ਬੜੀ ਪੰਜਾਬੀ ਪਾਤ ਰੱਖਣੀ ਬਸ ਥਿਸ ਇਜ਼ ਅ ਵੇ ਹਾਊ ਟੂ ਅਕਾ ਕੇਸ ਕੋਈ ਲੈ ਕੇ ਜਾ ਰਿਹਾ ਹੈ ਹਰਕਾ ਸਰ ਜਿਸ ਤਰੀਕੇ ਨਾਲ ਦੇਖ ਦਿੱਤਾ ਹੈ ਪਰ ਨੇ ਕੋਈ ਟ੍ਰੇਡ ਕਰ ਜਮਾਤਨੇ ਉਹ ਜਿਹੜਾ ਕਿ ਸੱਤ ਕਾਂਗਰਸ ਕੀ ਸੋਚਦੀ ਹੈ ਕਿ ਮੇਲਕਾ ਦਾ ਇਸ ਤਰੀਕੇ ਨਾਲ ਸਭ ਤੋਂ ਹੋ ਗਿਆ ਜਾਣਾ ਗੱਲਾਂ ਚੱਲ ਰਹੀਆਂ ਟ੍ਰੇਡ ਦੀ ਗੱਲ ਆਖੀਏ ਤੋਂ ਪੁਰਾਣੀ ਕੈਰੀ ਦੀ ਗੱਲ ਆ ਗਈ ਕਾਂਗਰਸ ਇਸ ਮੁੱਚੀ ਲੀਡਰਸ਼ਿਪ ਵੀ ਦਾ ਕੁਸ਼ਨ ਦੇਖੀ ਮੁੱਚੀ ਲੀਡਰਸ਼ਿਪ ਤੇ ਆਪਣੀ ਰੋਜ਼ਗਾਰ ਨੂੰ ਰੱਖਦੀ ਕੰਕ੍ਰੀਟ ਕੰਕ੍ਰੀਟ ਐਸਰ ਹੈ ਕਿ ਉਹੀ ਗੱਲਾਂ ਸਾਰੀਆਂ ਜੋ ਸੈਸ਼ਨ ਕਾਲ ਕੀਤਾ ਜਾਏਗਾ ਤਾਂ ਹੀ ਉੱਥੇ ਗੱਲ ਰੱਖੀ ਜਾਏ। ਮੈਂ ਹੁਣ ਇੱਥੋਂ ਬਿਠਾ ਕੋਈ ਐਰੋ ਦੀ ਗੱਲ 파ਰਟੀ ਦੇ ਵਿਰਾਂਤ ਕੇ ਰੱਖ ਨਹੀਂ ਸਕਦਾ। ਮੈਂ ਤੇ ਇਨੀ ਗੱਲ ਹੀ ਕਹਿ ਰਿਹਾ ਕਿ ਜਿਹੜੀਆਂ ਚੀਜ਼ਾਂ ਦੀ ਅਜੇ ਕਲੈਰਿਟੀ ਨਹੀਂ ਕਾਈਂਡਲੀ ਗਵਰਨਰ ਆਫ ਇੰਡੀਆ ਪਾਰਲੀਮੈਂਟ ਦਾ ਸੈਸ਼ਨ ਬੁਲਾਇਆ ਕੋ ਨਿਕਲ। ਅਗੂਆ ਤੁਸੀਂ ਦਵਾਇਤੀ ਕਿ ਆਪਣੀ ਜੀ ਬਾਤ ਦੀ ਜੋ ਆਪਦੇ ਸੰਬੰਧ ਦੀ ਬਾਤ ਬਣ। ਹਾਂਜੀ। ਤੁਸੀਂ ਕਿਹਾ ਵੀ ਸਭ ਤੋਂ ਇੱਕ 파ਰਟੀ ਸਪੋਰਟ ਤੇ ਕੰਮ ਕਰਨਾ। ਆਲ ਦੇ ਇਸ਼ੂ ਹੋਰ ਬਾਤ। ਹਾਂਜੀ। ਔਰ ਜਦੋਂ ਸੀਸਵਾਹਾ ਹਾਊਸ ਹੋਇਆ ਉਸ ਤੋਂ ਬਾਅਦ ਕਾਫੀ ਸਾਰੇ ਕਾਰਗਰਸ ਆਏ ਪੰਜਾਬ ਤੋਂ ਥੋੜੇ ਜਿਹੇ ਹੁੰਦੇ ਤੇ ਇਹ ਉਹ ਤੇਂਦਰਾਗਾਂਧੀ ਸੇਮ ਮਾਈਂਡਿੰਗ ਆਫ ਬਲੰਦੇ ਸਟੂਡੈਂਟ ਖੁਮਾਫ ਦੇ ਪ੍ਰਾਇਮਿਸਟਰ ਉਹ ਹਾਰਡਲੀ ਲੋਕੇਟਡ ਜਦੋਂ ਲੈ ਦੇਂਵੋ ਕਿਂਦਰਾਗਾਂਧੀ ਸੇਮ ਤੇ ਉਹ ਸੀ ਕਰਤਿੰਦਰ ਡਿਸਪਲੇਡ ਤੇ ਸੋਸ਼ਲ ਮੀਡੀਆ ਤੇ ਆਈ ਬੀਟ ਕਾਉਂਸਲ ਵੀਡੀਓਜ਼ ਨਹੀਂ ਸੀ ਆਦੀ ਨਾ ਕਿ ਕਿੱਤਾ ਹੋਇਆ ਪੁਰਾਣੀ ਗੱਲ ਨੂੰ ਕੁਏਸਟ ਕੀਤਾ ਹੋਇਆ ਬਾਇਓਫਾਰਮਿੰਗ ਕਰਕੇ ਸਪੈਸ਼ਲ ਇੱਕ ਵੇਰੀ ਜਿਹੜੀ ਸੀਰੀਜ਼ 5 ਤੋਹਾ ਕਰ ਰਹੀ ਹੈ ਮਿਸਿਸ ਗੰਬੀਆ ਲਾਲ ਮੋਸਰਮਾ ਇਕਵੀਸ਼ਨ ਦੇ ਕੇ ਪ੍ਰਾਈਵੇਸੇਟ ਮੈਥਡ ਲੋਕ ਤੇ ਨੇ ਉਹ ਸੀਰੀਜ਼ 5 ਤੋਹਾ ਦੀ ਗੱਲ ਹੋ ਰਹੀ ਹੈ ਕੋਈ ਰੁਕਾਟ ਨਹੀਂ ਮੈਂ ਕੋਈ ਇਸ ਕਿਸਮ ਦੀ ਗੱਲ ਕਿਸੇ ਤੇ ਨਹੀਂ ਲੈ ਕੇ ਆਣਾ ਚਾਹੁੰਦਾ ਜਿਹੜੀ ਘੋਵਾ ਬਾਤ ਚੇਦਦਾ ਤੇ ਤੁੰਕੇ ਵੀਰ ਵੀ ਨੈਸ਼ਨਲ ਲੀਡਰਸ਼ਿਪ ਸਾਰੇ ਸਾਰਾ ਦੇਸ਼ ਗੌਰਮਿੰਟ ਦੇ ਨਾਰੇ ਸਾਡੀਆਂ ਜਿਹੜੀਆਂ ਇਹਦੇ ਕੁਝ ਚੀਜ਼ਾਂ ਹਿੰਦੁਸਤਾਨ ਦੇ ਲੋਕ ਮੰਗ ਰਹੇ ਨੇ ਕਿ ਗਵਰਨਮੈਂਟ ਆਫ ਇੰਡੀਆ ਕਲੀਅਰ ਕਰੇ ਸਪੈਸ਼ਲੀ ਉਹ ਗੱਲ ਜਿਹੜੀ ਅਮਰੀਕਨ ਪ੍ਰੈਜ਼ੀਡੈਂਟ ਰਹੇ ਅਸੀਂ ਉਹਦੀ ਗੱਲ ਹੈ ਇੱਥੇ ਕੀ ਚੱਲ ਰਿਹਾ ਕੀ ਨਹੀਂ ਚੱਲਦਾ ਕੀ ਪਹਿਲੇ ਹੋਇਆ ਕੀ ਲੇਟ ਹੋਇਆ ਉਹਨੂੰ ਛੱਡਦੇ ਹੋਏ ਅਸੀਂ ਤਾਂ ਇੰਨਾ ਚਾਹੁੰਦੇ ਹਾਂ ਕਿ ਸਾਨੂੰ ਕਲੈਰਿਟੀ ਦਿੱਤੀ ਜਾਵੇ ਇਹ ਜਿਹੜੀ ਸੀਸਪਾਇਰ ਹੈ ਬੇਸਿਕਲੀ ਉਹ ਗਵਰਨਮੈਂਟ ਆਫ ਇੰਡੀਆ ਵੱਲੋਂ سامنے کسی قسم کی ਸੋਸ਼ਲ ਮੀਡੀਆ ਦੇ ਜ਼ਰੀਏ ਕਿਸੇ ਜ਼ਰੀਏ ਕੁਝ ਪ੍ਰੋ ਆ ਰਹੀਆਂ ਕੁਝ ਐਂਟੀ ਗੱਲਾਂ ਆ ਰਹੀਆਂ ਕੁਝ ਉਸ ਦੇ ਵਿੱਚ ਕੋਈ ਨਾ ਕੋਈ ਇਹ ਕੋਈ ਕਿਸੇ ਕਿਸਮ ਦੀ ਕਲੈਰਿਟੀ ਨਹੀਂ ਹੈ ਤਾਂ ਉੱਤੇ ਗਵਰਨਮੈਂਟ ਕਲੀਅਰ ਕਰੇ ਕਿ ਹਮੇਸ਼ਾ ਪ੍ਰਮਾਣਿਕ ਗੱਲ ਇਹ ਨਹੀਂ ਕਿ ਕਿ ਹਾਈਪਰਲਿਟ ਹੋ ਗਿਆ ਅੰਗਰੇਆ ਪਾਕਿਸਤਾਨ ਨੇ ਨਾਲ ਇੱਕ ਵਾਰ ਫਿਰ ਸੋ ਹਾਊ ਡੂ ਯੂ ਲੁੱਕ ਐਟ ਇਹੀ ਬੇਮਾਨੀ ਚ ਹੈ ਉਹਦਾ ਇਹ ਹੈ ਕਿ ਬਨਮੋਲ ਸਿੰਘ ਉਹਨਾਂ ਦੀ ਗਵਰਨਮੈਂਟ ਤਾਂ ਉਹਨਾਂ ਬੜੀ ਕਾਮਯਾਬੀ ਦੇ ਨਾਲ ਜਲੋਂ ਵੀ ਬਾਹਰ ਲਿਆਉਂਦੇ ਸੀ ਉਹ ਕੱਲੇ ਹਿੰਦੁਸਤਾਨ ਨੇ ਹਿੰਦੁਸਤਾਨ ਦੀ ਗਾਲੀ ਕੱਢਦੇ ਸੀ ਇੰਡੋ-ਪਾਕ ਕਰਨੀ ਸੀਗਾ ਉਹਨੇ 트াম্প ਸਾਹਿਬ ਨੇ ਇਕਵੇਟ ਕਰ ਦਿੱਤਾ ਅਗਰੈਸਿਵ ਨੂੰ ਵੀ ਅਜੇ ਤੱਕ ਰੈਪ੍ਰੀਮਾਂਡ ਨਹੀਂ ਕੀਤਾ ਉਹਨੇ ਪਾਕਿਸਤਾਨ ਨੂੰ ਰੈਪ੍ਰੀਮਾਂਡ ਨਹੀਂ ਕੀਤਾ ਕਿ ਟੈਰਰਿਸਟ ਅਟੈਕ ਤੁਸੀਂ ਕਰਵਾਇਆ ਰੈਪ੍ਰੀ ਉਹਨਾਂ ਦੀ ਉਹਨਾਂ ਨੂੰ ਨਿਪ ਕਰਨਾ ਚਾਹੀਦਾ ਸੀ ਨੋ ਇਨ ਫੂਲੀਵੇ ਕਿ ਸਾਰੇ ਨੂੰ ਇਟ ਇਜ਼ ਕਨਸੀਡਰਡ ਟੂ ਬੀ ਵਨ ਆਫ ਦੀ ਰੋਗ ਨੇਸ਼ਨ ਜਿੱਥੇ ਵਰਲਡ ਓਵਰ ਜਿੱਥੇ ਵੀ ਟੈਰਰਿਜ਼ਮ ਹੋਇਆ ਹੈ ਇਵਨ ਅਮਰੀਕਾ ਦੇ ਵਿੱਚ ਉਸਾਮਾ ਬਿਲ ਲਾਰਡਨ ਜਿਹੜਾ ਆਦਮੀ ਸੀ ਉਹ ਵੀ ਪਾਕਿਸਤਾਨ ਚੋਂ ਐਬਾਡਾਬ ਤੋਂ ਕੱਢਿਆ ਹੋਇਆ ਹੈ। ਦੈਟਸ ਵਾਈਟ ਇਟਸ ਉਹ ਸੀ ਦੇ ਨਾ ਵੀ ਕੰਟਰੀ ਇਜ਼ ਇਨ ਬੈਟਲ। ਅੱਜ ਬਾਈਕ ਨੇਟ ਹੋਣੀ ਹੈ। ਸਰਵੈਂਟ ਗਵਰਨਮੈਂਟ ਕਹਿੰਦਾ ਨਹੀਂ ਸਾਨੂੰ ਇਹ ਸੰਗਤ ਜਾਂਦਾ ਬਖਸ਼ੇ ਦੇ ਸੀ ਕਿ ਧੁੰਨਾਂ ਨੂੰ ਕੱਟੇ ਇਕਵੇਟ ਕਰਨ ਨਾਲ ਸਾਨੂੰ ਸਾਰੇ ਹਿੰਦੁਸਤਾਨੀਆਂ ਨੂੰ ਸੀਰੀਅਸਲੀ ਇਸ ਦਾ ਕੰਸਰਨ ਹੈ ਕਿ ਟਰੰਪ ਕੋ ਨਾਲੂ ਇਕੱਠਾ ਗਿਣਾ ਧੁੰਨ ਕਿਸੇ ਨੂੰ ਰੈਪ੍ਰੀਮੈਂਡ ਨਹੀਂ ਕੀਤਾ ਗਿਆ ਧੁੰਨਾਂ ਦੀ ਤਾਰੀਫ ਵੀ ਕੀਤੀ। ਹਿੰਦੁਸਤਾਨ ਦੀ ਤੇ ਤਾਰੀਫ ਹੁੰਦੀ ਸੀ। ਅਤੇ ਤੇ ਪਾਕਿਸਤਾਨ ਦੀ ਤਰੀਫ ਲਈ ਇਸ ਦਾ ਇਹ ਸਾਰੀਆਂ ਕਲੈਰਿਟੀਆਂ ਤੋਂ ਗੱਗਟੋ ਫਿਲੀਆ ਜਾਂ ਬੌਨ ਮਿਨਿਸਟਰ ਜਾਂ ਪ੍ਰਾਈਮਿਸਟਰ ਹੀ ਹੋਤੇ ਦੇਣਗੇ ਬਾਇਸ ਹੈ ਕੋਰ ਬਹੁਤ ਜ਼ਬਰਦਸਤ ਜਿਹੜੇ ਚੱਲ ਰਹੀ ਹੈ ਸੋਸ਼ਲ ਮੀਡੀਆ ਤੇ ਚੱਲੀ ਹੈ ਜਿਸ ਤਰ੍ਹਾਂ ਹੁਣ ਕਹਿੰਦੇ ਦੀ ਹੈ ਕਿ ਜਿਹੜਾ ਬੰਸੀ ਪ੍ਰਧਾਨ ਜਿਹੜੇ ਆਪਣੇ ਮੋਦੀ ਸਾਹਿਬ ਦੀ ਜਿਹੜਾ ਕਰਦੀ ਨਹੀਂ ਬੰਦਦਾ ਅਕਲ ਕੱਟਾ ਮੋੜ ਨਹੀਂ ਸਕਦਾ ਸਵਾਲ ਸਵਾਲ ਪੰਜਾਬ ਨੂੰ ਲੈ ਕੇ ਇੱਕ ਸਵਾਲ ਜਿਹੜੇ ਦੇ ਦੋ ਵਿੱਚ ਪਿਆ ਐਸੇ ਜੋ ਸਿੱਧੀ ਆ ਵੀ ਤੋਂ ਵੱਧ ਮੌਤਾ ਹੋ ਚੁੱਕੀਆਂ ਹੈ ਸਰਕਾਰ ਨੇ 30 ਮਈ ਤੱਕ ਜਿਹੜਾ ਕਿ ਲਾਲ ਕਿਤਾਬ ਦਾ ਨਸ਼ਾ ਬੰਦ ਕਰਵਾਉਣ ਦਾ ওভারਆਲ ਜਿਹੜੀ ਕੋਈ ਇੱਕ ਸਾਨੂੰ 5 ਮਹੀਨੇ ਤੱਕ ਗੱਲ ਮੈਂ ਵੀ ਉੱਥੇ ਗਿਆ ਸੀਏ ਪੰਜਾਬ ਦੇ ਆਉਣ ਤੋਂ ਪਹਿਲੇ ਮੈਂ ਉੱਥੇ ਸੀ ਅਨਫੋਰਚੁਨੇਟ ਗੱਲ ਹੈ ਕਿ ਜਿਹੜਾ ਸੀਐਮ ਖੁਦ ਕਹਿੰਦੇ ਹੁੰਦੇ ਹੁੰਦਾ ਸੀ ਇਹਨਾਂ ਗੱਲਾਂ ਨੂੰ ਕਹਿੰਦਾ ਸੀ ਕਿ ਮੌਤਾ ਨਹੀਂ ਹੋਇਆ ਮਰਡਰ ਹੋਇਆ ਤੇ ਅਸੀਂ ਇਹ ਪੁੱਛਿਆ ਕਿ ਫਿਰ ਜੇ ਮਰਡਰ ਹੋਇਆ ਤਾਂ ਮਰਡਰ ਦਾ ਜ਼ਿੰਮੇਵਾਰ ਕੌਣ ਹੈ ਉਹਨਾਂ ਨੇ ਬਿਆਨ ਦੇ ਵਿੱਚ ਜਿਹੜੀ ਪ੍ਰੈਸ ਕਾਨਫਰੰਸ ਕੀਤੀ ਮੇਰੇ ਜਾਣ ਤੋਂ ਬਾਅਦ ਉਹਦੇ ਵਿੱਚ ਮੈਂ ਦੇ ਸਿੱਧਾ الزام ਲਗਾਇਆ ਸੀ ਕਿ ਡਾਇਰੈਕਟਲੀ ਇਹਦੇ ਵਿੱਚ ਆਪ ਗਵਰਨਮੈਂਟ ਦਾ ਫੇਲੀਅਰ ਹੈ ਇਹਦਾ ਸਿੱਧੀ ਰਿਸਪੋਨਸਿਬਿਲਟੀ ਲਾਈਸ ਐਟ ਦੀ ਡੋਰ ਆਫ ਭਗਵੰਤ ਮਾਨ ਐਂਡ ਹਰਪਾਲ ਸਿੰਘ ਜੀ ਹਰਪਾਲ ਸਿੰਘ ਜੀ ਚੀਫ ਮਨਿਸਟਰ ਨੇ ਭਗਵੰਤ ਮਾਨ ਹੋਮ ਮਨਿਸਟਰ ਇੱਕ ਖਾਮ ਚੀਫ ਨੇ ਮੇਰੇ ਤੋਂ ਬਾਅਦ ਉਹਨਾਂ ਬਿਆਨ ਦਿੱਤਾ ਕਿ ਯਾਂ ਦੇ ਕੋਈ ਜਿਹੜਾ ਦੋ ਨੰਬਰ ਦਾ ਕੰਮ ਚੱਲ ਰਿਹਾ ਯਾਂ ਦੇ ਦੇ ਪਿੱਛੇ ਕੋਈ ਪੋਲਿਟਿਕਲ ਅਲਕਾ ਹੈ ਯਾਂ ਪੁਲਿਸ ਹੈ ਤੇ ਯਾ ਅਫਸਰ ਸ਼ਹੀ ਹੈ ਤੇ ਮੈਂ ਤੁਹਾਨੂੰ ਇਹ ਕਹਦਾ ਸੀ ਮਾਨ ਸਾਹਿਬ ਸ਼ਾਇਦ ਤੁਸੀਂ ਭੁੱਲ ਗਏ ਹੋ ਕਿ ਤਿੰਨਾਂ ਦੇ ਹੈਡ ਤੁਸੀਂ ਹੁਣ ਪੋਲੀਟਿਕਲ ਸਿਸਟਮ ਦੇ ਹੈਡ ਤੁਸੀਂ ਹੋ ਪੁਲਿਸ ਦੇ ਹੈਡ ਤੁਸੀਂ ਹੋ ਬਿਊਰੋਕ੍ਰੇਸੀ ਦੇ ਹੈਡ ਤੁਸੀਂ ਹੋ ਤੇ ਰਿਸਪੌਂਸਿਬਿਲਟੀ ਜਰਨਟਲੀ ਲਾਈਜ਼ ਐਟ ਨੋਕ ਸਟੈਪ ਮਰਡਰ ਦਾ ਕੇਸ ਹਮਨ ਕਿਰਪਾ ਕਰਕੇ ਦੱਸੋ ਕਿਹਦੇ ਤੇ ਰਜਿਸਟਰ ਕੀਤਾ ਕਰ ਤੁਸੀਂ ਕਹਿੰਦੇ ਕੀਤਾ ਜਦੋਂ ਮੌਕੇ ਤੇ ਅੱਜ 21 ਬਹੁਤਾ ਹੋ ਚੁੱਕੀ ਹੈ 8-10 ਅਜੇ ਵੀ ਹਸਪੀਟਲ 'ਚ ਨੇ ਤਾਨੂੰ ਬਕਾਇਦਤ ਔਰ ਜਿਹੜੀ ਗੱਲ ਮੇਰੇ ਕੁਲੀਗ ਨੇ ਕਹੀ ਸੀ ਸਾਡੇ ਨੰਬਰੋ ਭੱਜੇ ਸਾਹਿਬ ਨੂੰ ਕਿ ਇਹ ਕੀ ਅਚਰਨ ਨੂੰ ਇੱਕ ਦਿਹਾੜੀ ਪਹਿਲੀ ਕੰਮ ਸ਼ੁਰੂ ਹੋਇਆ ਤੁਹਾਨੂੰ ਪਤਾ ਹੈ ਕਿ ਇਹਦਾ ਇੱਕ ਵੱਡਾ ਕਾਫੀ ਹੈ ਕਿ ਸਾਈਜ਼ ਦੀ ਇੱਕ ਪਾਸੇ ਤੇ ਕਹਿੰਦੇ ਸਾਡੀ ਕਲੈਕਸ਼ਨ ਬੜੀ ਵੱਧ ਗਈ ਹੈ ਜਨਾਬ ਮਹਿੰਗੀ ਇੰਨੀ ਕਰ ਦਿੱਤੀ ਹੈ ਕਿ ਮੇਰੇ ਬੇਸਿਕਲੀ ਦਿਹਾੜੀ ਕਮਾਉਣੇ ਰੁਕ ਗਏ ਉਹਨਾਂ ਨੂੰ ਸ਼ਰਾਬ ਹੋਣ ਦੇਸੀ ਸ਼ਰਾਬ ਦੀ ਬੋਤਲ ਲਗਭਗ ਮੈਨੂੰ ਪਤਾ ਲੱਗਾ 400 ਰੁਪਏ ਤੇ ਜਿਹੜਾ ਅਧੀਆ ਸੀ 200 ਤੋਂ ਹੋ ਗਿਆ ਭਾਈਆ 100 ਤੋਂ ਹੋ ਗਿਆ ਜਿਹੜਾ ਲੇਬਰ ਕਰਨ ਵਾਲਾ ਆਦਮੀ ਜਿਹਨੂੰ ਦਿਹਾੜੀ 400 ਤੋਂ 500 ਮਿਲਦੀ ਏ ਇਹ ਕੱਲ ਮੈਂ ਉਹਦੇ ਪਤਾ ਕੀਤਾ ਸੀ ਉਹ ਕਹਿੰਦੇ 20 ਤੋਂ 50 ਰੁਪਏ ਦਾ ਇੱਕ ਪੌਚ ਬੰਦਾ ਸੀ ਜਿਹਦੇ ਨਾਲ ਬਹੁਤ ਹੋਈ ਸੋ ਸਸਤੀ ਸ਼ਰਾਬ ਲੈਣ ਕਰਨੇ ਕੰਮ ਹੋਇਆ ਸੀ ਇੱਕ ਪਾਸੇ ਤੇ ਵੇਖ ਲਿਆ ਕਿ ਸਾਨੂੰ ਰੱਬ ਨੂੰ ਕਿੰਨਾ ਇਕੱਠਾ ਹੋ ਰਿਹਾ ਬਟ ਇੱਕ ਸੈਕਟਰ ਜਿਹੜਾ ਗਰੀਬ ਸੈਕਟਰ ਜਿਹੜਾ ਇਸਦੀ ਹੈ ਸੀ ਉਧਰ ਧਿਆਨ ਨਹੀਂ ਕੀਤਾ ਕਿ ਇੱਕ ਸੈਕਟਰ ਹੈ ਜੋ ਵੀ ਹੈ جنہوں سانوں ایک شراب یا لی ہے سستے ریٹے مہیا کرانے تھے تو this is one of the reasons دلی ریزن یا لی ہے اسی آپ کہا لے گئی کہ مان صاحب تسی آپ دسو یہاں کر پاکسنگ چیمے روز ٹیمہ دینا چاہیے کہ یہاں دسو کاروائی کے لیے کرنی ہے کہ مستر دوسیوں لالو تھے ساڑے آن کو پہلے کیسے چوتے میلی ایس پیس اس میں نے کار رکھتے تھے وہ میلے بعد دیر بعد کر دیتے تھے

ਉਹਦਾ ਮਤਲਬ ਇਹ ਹੈ ਕਿ ਸਵਾ 3 ਸਾਲ ਤੇ ਮਾਨ ਸਾਹਿਬ ਨੇ ਮੰਨ ਲਿਆ ਕਿ ਇਹ ਹੀ ਮਾਫੀਆ ਚਲਾਉਂਦੇ ਰਹਿ। ਇਹ ਕਬੂਲ ਲਈ ਨਾ ਕਿ ਸਵਾ 3 ਸਾਲ ਬੀਤ ਗਏ। ਹੁਣ ਅਸੀਂ ਬੰਦ ਕਰਾਂਗੇ ਉਹਦਾ ਮਤਲਬ ਸਵਾ 3 ਸਾਲ ਪੂਰੀ ਚੱਲਦੀ ਰਹੀ। ਤੇ ਅਜੇ ਵੀ ਚੱਲ ਰਹੀ ਹੈ ਇਹ ਨਹੀਂ ਕਿ ਬੰਦ ਹੋਈ ਹੈ। ਨਸ਼ੇ ਵਰਗਾ ਮਾਫੀਆ ਵੇਦਦਾ ਵੇਣਾ ਤੁਹਾਡੇ ਸਾਹਮਣੇ ਚੱਲੀ ਜਾਂਦਾ ਸੋਚੇ ਪੰਜਾਬ ਚੱਲਦੇ।